ਵੀ ਜਿਹੜਾ ਦੇਸ਼ ਪਾਕਿਸਤਾਨ ਸਾਡੇ ਦੇਸ਼ 'ਚ ਆਤੰਕਵਾਦ ਲਿਆ ਰਿਹਾ, ਬੰਬ ਵਿਸਫੋਟ ਲਿਆ ਰਿਹਾ, ਗੁਰੂ ਰੰਧਾਵੇ ਨੂੰ ਜਾਂ ਫਿਲਮ ਪ੍ਰੋਡਿਊਸਰ ਨੂੰ ਉਹਨਾਂ ਨਾਲ ਪ੍ਰੇਮ ਹੈ ਨਾ, ਤਾਂ ਉਹਨੂੰ ਆਪਣਾ ਕਾਰੋਬਾਰ, ਆਪਣੀ ਰਿਹਾਇਸ਼ ਪਾਕਿਸਤਾਨ ਲੈ ਕੇ ਚਲੇ ਜਾਣੀ ਚਾਹੀਦੀ ਹੈ। ਫਿਲਮ ਸ਼ਾਹਕੋਟ ਤੇ ਬੈਨ ਲੱਗੇ,
ਬੈਨ ਲੱਗੇ, ਬੈਨ ਲੱਗੇ।
ਜੈਕਾਰਾ ਵੀਰ ਬਜਰੰਗੇ।
ਹਰ ਹਰ ਮਹਾਦੇਵ।
ਭਾਰਤ ਮਾਤਾ ਕੀ ਜੈ। ਭਾਰਤ ਮਾਤਾ ਕੀ
ਜੈ।
Guru Randhawa ਦੀ ਪੰਜਾਬੀ ਫਿਲਮ ਸ਼ਾਹਕੋਟ, ਜੋ ਕਿ 4 ਤਰੀਕ ਨੂੰ ਰਿਲੀਜ਼ ਹੋਣ ਜਾ ਰਹੀ ਹੈ, ਪਰ ਰਿਲੀਜ਼ ਤੋਂ ਪਹਿਲਾਂ ਹੀ ਉਹ ਵਿਵਾਦਾਂ ਦੇ ਵਿੱਚ ਘਿਰ ਗਈ ਹੈ ਤੇ ਸ਼ਿਵ ਸੈਨਾ ਵੱਲੋਂ ਉਹਦਾ ਵਿਰੋਧ ਕੀਤਾ ਜਾ ਰਿਹਾ। ਸੋ ਸਾਡੇ ਨਾਲ ਮੌਜੂਦ ਨੇ ਰਾਜੀਵ ਟੰਡਨ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਦੇ ਵੱਲੋਂ ਜਿਹੜਾ ਕਿ ਫਿਲਮ ਦਾ ਵਿਰੋਧ ਕੀਤਾ ਜਾ ਰਿਹਾ, ਆਖਿਰ ਫਿਲਮ ਦੇ ਵਿੱਚ ਐਸਾ ਕੀ ਹੈ? ਕਿਉਂਕਿ ਹੋਰ ਵੀ ਫਿਲਮਾਂ ਬਣਦੀਆਂ ਨੇ, ਪਰ ਇਸ ਫਿਲਮ ਦਾ ਵਿਰੋਧ ਕਿਉਂ ਕੀਤਾ ਜਾ ਰਿਹਾ?
ਜੈਕਾਰਾ ਵੀਰ ਬਜਰੰਗੇ।
ਹਰ ਹਰ ਮਹਾਦੇਵ।
ਪੰਜਾਬ ਦੇ ਫਿਲਮ ਪ੍ਰੋਡਿਊਸਰ ਨੂੰ, ਸ਼ਾਹਕੋਟ ਦੇ ਫਿਲਮ ਪ੍ਰੋਡਿਊਸਰ ਨੂੰ, ਸ਼ਾਹਕੋਟ ਦੇ ਫਿਲਮ ਡਾਇਰੈਕਟਰ ਨੂੰ, ਸ਼ਾਹਕੋਟ ਦੇ ਫਿਲਮ ਐਕਟਰ ਗੁਰੂ ਰੰਧਾਵੇ ਨੂੰ ਪਾਕਿਸਤਾਨ ਨਾਲ ਪ੍ਰੇਮ ਬਹੁਤ ਜਾਗ ਗਿਆ। ਅਸੀਂ ਤਾਂ ਇੱਕੋ ਇੱਕ ਸਲਾਹ ਦੇਣਾ ਚਾਹੁੰਦੇ ਹਾਂ ਵੀ ਜਿਹੜਾ ਦੇਸ਼ ਪਾਕਿਸਤਾਨ ਸਾਡੇ ਦੇਸ਼ 'ਚ ਆਤੰਕਵਾਦ ਲਿਆ ਰਿਹਾ, ਬੰਬ ਵਿਸਫੋਟ ਲਿਆ ਰਿਹਾ, ਗੁਰੂ ਰੰਧਾਵੇ ਨੂੰ ਜਾਂ ਫਿਲਮ ਪ੍ਰੋਡਿਊਸਰ ਨੂੰ ਉਹਨਾਂ ਨਾਲ ਪ੍ਰੇਮ ਹੈ ਨਾ, ਤਾਂ ਉਹਨੂੰ ਆਪਣਾ ਕਾਰੋਬਾਰ, ਆਪਣੀ ਰਿਹਾਇਸ਼ ਪਾਕਿਸਤਾਨ ਲੈ ਕੇ ਚਲੇ ਜਾਣੀ ਚਾਹੀਦੀ ਹੈ।
ਤੁਸੀਂ ਪ੍ਰੇਮ ਦੀ ਗੱਲ ਕਰਦੇ ਹੋ, ਪਰ ਇਸ ਤੋਂ ਪਹਿਲਾਂ ਸੰਨੀ ਦਿਓਲ ਨੇ ਫਿਲਮ ਬਣਾਈ ਹੈ, ਜੋ ਕਿ ਗਦਰ ਪਹਿਲੀ ਵੀ ਬਣੀ ਔਰ ਦੂਜੀ ਵੀ ਬਣੀ, ਉਸ ਤੋਂ ਬਾਅਦ ਲਾਹੌਰੀਏ ਫਿਲਮ ਬਣਦੀ ਹੈ।
ਮੈਂ ਉਹਦੀ ਗਦਰ ਫਿਲਮ ਪਹਿਲੀ ਵੀ ਦੇਖੀ, ਗਦਰ 2 ਵੀ ਦੇਖੀ। ਮੈਂ ਕਿਹਾ ਜੋ ਇਹਦੇ ਫਿਲਮ 'ਚ ਜਜ਼ਬਾਤ ਨੇ ਨਾ, ਭਾਰਤ ਜਿੰਦਾਬਾਦ ਜਿੱਦਾਂ ਨਾਅਰੇ ਲਾਉਂਦਾ, ਭਾਰਤ ਮਾਤਾ ਕੀ ਜੈ ਜਿੱਦਾਂ ਨਾਅਰੇ ਲਾਉਂਦਾ, ਮੈਂ ਵੀ ਬੜਾ ਪ੍ਰਭਾਵਿਤ ਸੀਗਾ ਗਦਰ ਦੇਖ ਕੇ। ਪਰ ਲੋਕਾਂ ਨੇ ਇਹਨਾਂ ਨੂੰ ਜਿੱਤ ਕੇ ਸਾਂਸਦ ਬਣਾਤਾ। ਗੁਰਦਾਸਪੁਰ ਵਾਲਿਆਂ ਨੇ ਲੱਖਾਂ ਵੋਟਾਂ ਪਾਈਆਂ ਵੀ ਤੂੰ ਸਾਡਾ ਸਾਂਸਦ ਬਣੇਗਾ, ਸਾਡਾ ਭਲਾ ਕਰੇਗਾ। ਲੋਕਾਂ ਨੇ ਵੋਟਾਂ ਪਾਈਆਂ ਵੀ ਸਾਂਸਦ ਬਣ ਗਿਆ ਸੰਨੀ ਦਿਓਲ, ਸਾਡਾ ਲੋਕਾਂ ਦਾ ਭਲਾ ਕਰੂਗਾ। ਉਹਨਾਂ ਦਾ ਫਿਲਮਾਂ 'ਚ ਨਲਕੇ ਬਹੁਤ ਕੱਢੇ, ਲੋਕਾਂ ਨੂੰ ਸੀਗਾ ਵੀ ਸ਼ਾਇਦ ਸਾਡੇ ਵੀ ਇੱਥੇ ਨਾ ਭ੍ਰਿਸ਼ਟਾਚਾਰ ਦੇ ਨਲਕੇ ਕੱਢ ਦੂਗਾ, ਪਰ ਉੱਥੇ ਇੱਕ ਨਲਕਾ ਲਾਇਆ ਵੀ ਨਹੀਂ ਉਹ ਬੰਦੇ ਨੇ, ਮਤਲਬ ਇੱਕ ਵੀ ਕੰਮ ਨਹੀਂ ਕੀਤਾ ਉਹਨੇ।
ਪਰ ਉਸ ਦਾ ਵਿਰੋਧ ਕਿਉਂ ਨਹੀਂ ਕੀਤਾ ਕਿ ਆਪਣੀ ਪਹੁੰਚ ਨਹੀਂ ਹੈਗੀ ਉੱਥੇ ਤੱਕ?
ਮੈਂ ਕੀ ਕਹਿ ਰਿਹਾ ਨਾ, ਮੈਨੂੰ ਵੀ ਅਕਲ ਉਸ ਤੋਂ ਬਾਅਦ ਆਈ ਨਾ ਜਦੋਂ ਸੰਨੀ ਦਿਓਲ ਸਾਂਸਦ ਬਣਿਆ, ਉਹਨੇ ਲਈ ਇੱਕ ਵੀ ਕੰਮ ਨਹੀਂ ਕੀਤਾ ਲੋਕਾਂ ਦਾ। ਉਦੋਂ ਸਮਝ ਆਇਆ ਵੀ ਇਹ ਸਿਰਫ ਲੋਕ ਪਬਲਿਸਿਟੀ ਲਈ, ਇਹ ਸਿਰਫ ਲੋਕ ਪੈਸੇ ਲਈ, TRP ਲਈ ਕੰਮ ਕਰਦੇ ਨੇ। ਇਹਨਾਂ ਵੱਲੋਂ ਹਿੰਦੂਆਂ ਦੇ ਮੁੰਡੇ ਮਰ ਜਾਣ, ਇਹਨਾਂ ਵੱਲੋਂ ਸਿੱਖਾਂ ਦੇ ਮੁੰਡੇ ਮਰਨ, ਇਹਨਾਂ ਵੱਲੋਂ ਮੁਸਲਮਾਨਾਂ ਦੇ ਮੁੰਡੇ ਮਰਨ, ਇਹਨਾਂ ਨੂੰ ਕੋਈ ਮਤਲਬ ਨਹੀਂ ਹੈ।
ਜਿਵੇਂ ਕਿ ਪੰਜਾਬੀ ਫਿਲਮਾਂ ਬਣਦੀਆਂ ਨੇ, ਉਹਦੇ ਵਿੱਚ ਪੰਜਾਬੀ ਕਲਾਕਾਰ ਜਿਹੜੇ ਪਾਕਿਸਤਾਨ ਦੇ ਉਹ ਵੀ ਲਏ ਜਾਂਦੇ ਨੇ, ਪਰ ਉਸ ਸਮੇਂ ਵੀ ਕਿਸੇ ਵੱਲੋਂ ਵਿਰੋਧ ਨਹੀਂ ਕੀਤਾ ਗਿਆ।
ਭਾਰਤ ਸਰਕਾਰ ਵੱਲੋਂ IPL team ਵੱਲੋਂ ਬੜਾ ਵਧੀਆ ਫੈਸਲਾ ਲਿੱਤਾ ਗਿਆ। IPL ਦੇ ਮੈਚ ਹੁੰਦੇ ਨੇ ਲਗਾਤਾਰ ਹਿੰਦੁਸਤਾਨ ਦੇ ਵਿੱਚ, ਉਹਨਾਂ ਵੱਲੋਂ ਬਿਲਕੁਲ ਕਲੀਅਰ ਸਾਫ਼ ਇੰਸਟਰਕਸ਼ਨ ਹੈ ਲੋਕਾਂ ਦੇ ਵਿਰੋਧ ਨੂੰ ਦੇਖਦੇ ਹੋਏ ਵੀ ਪਾਕਿਸਤਾਨ ਜਦ ਤੱਕ ਹਿੰਦੁਸਤਾਨ 'ਚ ਆਤੰਕਵਾਦ ਬੰਦ ਨਹੀਂ ਕਰਵਾਉਂਦਾ, ਤਦ ਤੱਕ ਕੋਈ ਵੀ ਪਾਕਿਸਤਾਨ ਨਾਲ ਸਾਡਾ ਸਮਝੌਤਾ ਨਹੀਂ ਹੋਊਗਾ, ਕੋਈ ਵੀ IPL ਦੇ ਵਿੱਚ ਪਾਕਿਸਤਾਨ ਦਾ ਪਲੇਅਰ ਨਹੀਂ ਖੇਲੇਗਾ। ਜਦ ਕਿ ਦੂਸਰੇ ਦੇਸ਼ਾਂ ਦੇ, ਸ਼੍ਰੀਲੰਕਾ ਹੋ ਗਿਆ, ਆਸਟ੍ਰੇਲੀਆ ਹੋ ਗਿਆ, ਅਲੱਗ-ਅਲੱਗ ਦੇਸ਼ਾਂ ਦੀ ਟੀਮਾਂ ਦੇ ਪਲੇਅਰ ਉੱਥੇ ਆ ਕੇ ਖੇਲਦੇ ਨੇ, IPL 'ਚ ਖੇਲਦੇ ਨਹੀਂ ਖੇਲਦੇ, ਪਰ ਪਾਕਿਸਤਾਨ ਦਾ ਕੋਈ ਪਲੇਅਰ ਨਹੀਂ ਖੇਲਦਾ। ਕਿਆ ਫਿਲਮ ਪ੍ਰੋਡਿਊਸਰ, ਫਿਲਮ ਐਕਟਰ ਭਾਰਤ ਦੇ ਪ੍ਰਧਾਨ ਮੰਤਰੀ ਤੋਂ ਜ਼ਿਆਦਾ ਵੱਡੇ ਹੋ ਗਏ ਨੇ? ਸਿੱਧਾ ਸਿੱਧਾ ਸਾਡੇ ਦੇਸ਼ ਦਾ ਸੰਦੇਸ਼ ਆ ਪ੍ਰਧਾਨ ਮੰਤਰੀ ਜੀ ਦਾ ਵੀ ਜਦ ਤੱਕ ਪਾਕਿਸਤਾਨ ਸਾਡੇ ਦੇਸ਼ 'ਚ ਆਤੰਕਵਾਦੀ ਹਮਲੇ ਬੰਦ ਨਹੀਂ ਕਰਵਾਉਂਦਾ, ਤਦ ਤੱਕ ਪਾਕਿਸਤਾਨ ਨਾਲ ਕੋਈ ਗੱਲਬਾਤ, ਕੋਈ ਸਮਝੌਤਾ ਨਹੀਂ ਕੀਤਾ ਜਾਏਗਾ।
ਤੁਸੀਂ ਹਮਲੇ ਦੇ
Guru Randhawa ਦੇਸ਼ ਦੇ ਪ੍ਰਧਾਨ ਮੰਤਰੀ ਤੋਂ ਵੱਡਾ ਹੋ ਗਿਆ? ਕਿਆ ਫਿਲਮ ਦਾ ਪ੍ਰੋਡਿਊਸਰ ਦੇਸ਼ ਦੇ ਪ੍ਰਧਾਨ ਮੰਤਰੀ ਤੋਂ ਵੱਡਾ ਹੋ ਗਿਆ? ਸਵਾਲ ਹੈ, ਦੱਸੋ ਨਾ।
ਫਿਲਮ ਬਣਾਉਣੀ ਹੈ, ਬਣਾਉਂਦੇ ਨਾ ਵੀ ਜਿਹੜੀ ਸਾਡੀ 1947 ਤੋਂ ਬਾਅਦ ਸਾਡੀ ਆਬਾਦੀ ਸੀਗੀ 15% ਸੀਗੀ, ਅੱਜ ਉੱਥੇ ਹਿੰਦੂ ਸਿੱਖਾਂ ਦੀ ਆਬਾਦੀ 2% ਰਹਿ ਗਈ। ਉਹ 13% ਦੀ ਆਬਾਦੀ, ਹਿੰਦੂਆਂ ਦੇ ਪਰਿਵਾਰ, ਸਿੱਖਾਂ ਦੇ ਪਰਿਵਾਰ ਜਿੰਦਾ ਵੀ ਹੈ ਕਿ ਜੇ ਮਾਰ ਦਿੱਤੇ ਗਏ ਨੇ, ਉਹਦੇ ਤੇ ਫਿਲਮ ਕਿਉਂ ਨਹੀਂ ਬਣਾਉਂਦੇ? ਸਵਾਲ ਸਿਰਫ ਆਹ ਹੈ, ਜਿਹੜੀ ਹਿੰਦੂਆਂ ਦੀ ਸਿੱਖਾਂ ਦੀ ਕੁੜੀਆਂ ਚੱਕ ਕੇ ਧਰਮ ਪਰਿਵਰਤਨ ਕਰਾ ਕੇ ਜ਼ਬਰਦਸਤੀ ਮੁਸਲਮਾਨ ਬਣਾ ਕੇ ਵਿਆਹ ਕਰਾਏ ਜਾਂਦੇ ਨੇ, ਉਹਨਾਂ ਕੁੜੀਆਂ ਉੱਤੇ ਫਿਲਮ ਕਿਉਂ ਨਹੀਂ ਬਣਾਈ ਜਾਂਦੀ? ਕੁੜੀਆਂ ਠੀਕ ਵੀ ਨੇ, ਕਿਸ ਹਾਲਾਤ 'ਚ ਰਹਿ ਰਹੀਆਂ, ਉਹਨਾਂ ਉੱਤੇ ਫਿਲਮ ਕਿਉਂ ਨਹੀਂ ਬਣਾਈ ਜਾਂਦੀ? ਇਹ ਕਿਉਂ ਨਹੀਂ ਫਿਲਮ ਬਣਾਉਂਦੇ ਵੀ ਪਾਕਿਸਤਾਨ ਦੇ ਵਿੱਚ ਜਿਹਦਾ ਦਿਲ ਕਰਦਾ ਕੱਟੜਵਾਦੀ ਦਾ ਗੁਰਦੁਆਰੇ ਤੋੜ ਦਿੰਦਾ, ਮੰਦਿਰ ਤੋੜ ਦਿੰਦਾ, ਉਹਨਾਂ ਉੱਤੇ ਫਿਲਮ ਕਿਉਂ ਨਹੀਂ ਬਣਾਉਂਦੇ? ਵੀ ਪਤਾ ਫਿਲਮ ਪਾਕਿਸਤਾਨ 'ਚ ਬੈਨ ਕਰ ਦਿੱਤੀ ਜਾਣੀ, ਵੀ ਸਾਨੂੰ ਉੱਥੇ TRP ਨਹੀਂ ਆਣੀ, ਕਮਾਈ ਨਹੀਂ ਆਣੀ, ਇਸ ਕਰਕੇ ਉੱਤੇ ਫਿਲਮ ਨਹੀਂ ਬਣਾਈ ਜਾਂਦੀ। ਸੱਚਾਈ ਕਹਿੰਦੇ ਨਾ, ਕਹਿੰਦੇ ਸ਼ਾਹਕੋਟ ਫਿਲਮ ਸੱਚੀ ਕਹਾਣੀ ਤੇ ਆਧਾਰਿਤ ਹੈ, ਤੇ ਆ ਵੀ ਤਾਂ ਸੱਚ ਹੀ ਹੈ ਨਾ ਜਿਹੜਾ ਮੈਂ ਪੁਆਇੰਟ ਬੋਲਦਾ ਪਿਆ ਵੀ ਸਾਡੀ ਆਬਾਦੀ 13% ਕਿੱਥੇ ਹੈ, ਜਿੰਦੀ ਵੀ ਕਿ ਮਾਰ ਦਿੱਤੀ? ਸਾਡੀ ਕੁੜੀਆਂ ਦੇ ਹਾਲਾਤ ਕੀ ਨੇ, ਸਾਡੇ ਮੰਦਰ ਗੁਰਦੁਆਰਿਆਂ ਦੇ ਹਾਲਾਤ ਕੀ ਨੇ, ਸਾਡੇ ਦੇਸ਼ ਦੇ ਜਿਹੜੇ ਹਮਲੇ ਕੀਤੇ ਜਾਂਦੇ ਪਾਕਿਸਤਾਨ ਦੁਆਰਾ ਕੀਤੇ ਜਾਂਦੇ, ਪੰਜਾਬ 'ਚ ਜਿਹੜਾ ਅੱਤਵਾਦ ਸੀ ਉਹ ਪਾਕਿਸਤਾਨ ਦੀ ਦੇਣ, ਉਹਦੇ ਉੱਤੇ ਫਿਲਮ ਕਿਉਂ ਨਹੀਂ ਬਣਾਈ ਜਾਂਦੀ?
ਪਰ ਇਸ ਤੋਂ ਪਹਿਲਾਂ ਵੀ ਫਿਲਮਾਂ ਬਣੀਆਂ, ਉਦੋਂ ਕਿਉਂ ਨਹੀਂ ਵਿਰੋਧ ਆਇਆ? ਤੁਸੀਂ ਇਕੱਲੇ ਹੀ ਵਿਰੋਧ ਕਰ ਰਹੇ ਹੋ, ਹੋਰ ਵੀ ਸੰਗਠਨ ਨੇ, ਉਹ ਕਿਉਂ ਨਹੀਂ ਵਿਰੋਧ ਕਰ ਰਹੇ?
ਮੈਂ ਜਿਹੜੀ ਗੱਲ ਕਹਿ ਰਿਹਾ, ਮੈਂ ਜਬ ਉਠਾ ਤਬ ਸਵੇਰਾ, ਜਬ ਉਠਾ ਤਬ ਸਵੇਰਾ। ਮੈਂ ਤੁਹਾਨੂੰ ਕਹਿ ਰਿਹਾ, ਮੈਂ ਗਦਰ ਦੇਖੀ, ਮੈਂ ਬੜਾ ਪ੍ਰਭਾਵਿਤ ਸੀ ਸੰਨੀ ਦਿਓਲ ਤੋਂ ਵੀ, ਬੜਾ ਦੇਸ਼ ਭਗਤ ਆਦਮੀ ਹੈ। ਗਦਰ 2 ਆਈ, ਫਿਰ ਮੈਂ ਉਹ ਵੀ ਦੇਖੀ, ਮੈਂ ਉਹ ਤੋਂ ਵੀ ਬੜਾ ਪ੍ਰਭਾਵਿਤ ਹੋਇਆ। ਪਰ ਜਦੋਂ ਸੰਸਦ ਬਣਿਆ ਉਹ, ਜਦੋਂ ਸੰਸਦ ਬਣਿਆ ਨਾ, ਮੈਂ ਉਹਦੇ ਉਹ ਵੀ ਕੰਮ ਦੇਖੇ ਨਾ ਵੀ ਉਹਨੇ ਉੱਥੇ ਡੱਕਾ ਨਹੀਂ ਤੋੜਿਆ। ਮੈਨੂੰ ਗੁਰਦਾਸਪੁਰ ਜਾਣਾ ਪਿਆ, ਉਹ ਕਹਿੰਦੇ ਹੁਣ ਤਾਂ ਸਾਡਾ ਫੋਨ ਨਹੀਂ ਚੱਕਦਾ ਬੰਦਾ। ਵੀ ਸਿਰਫ ਫਿਲਮ 'ਚ ਆਪਣਾ ਫੇਮ ਲੈਣ ਨੂੰ, ਨਾਮ ਕਮਾਉਣ ਨੂੰ ਹੈ, ਹੋਰ ਕੁਝ ਨਹੀਂ।
ਤੁਸੀਂ ਸੰਸਦ ਤਾਂ ਬਾਅਦ ਚੋਂ ਬਣਿਆ, ਪਰ ਗਦਰ ਜਦੋਂ 1 ਬਣੀ ਸੀ ਉਦੋਂ ਪਾਕਿਸਤਾਨ ਜਾਂਦਾ, ਉੱਥੋਂ ਦੀ ਕੁੜੀ ਵਿਆਹ ਕੇ ਲੈ ਕੇ ਆਉਂਦਾ, ਇਹ ਵੀ ਪ੍ਰੇਮ ਸਟੋਰੀ ਹੈ। ਤੁਸੀਂ ਹੁਣ ਕਿਉਂ ਵਿਰੋਧ ਕਰ ਰਹੇ ਹੋ?
ਕਹਿ ਰਿਹਾ, ਮੈਂ ਗੁਰਦਾਸਪੁਰ ਜਦੋਂ ਗਿਆ, ਮੈਨੂੰ ਉਧਰ ਲੋਕਾਂ ਨੇ ਦੱਸਿਆ ਨਾ ਵੀ ਸਿਰਫ ਇਹ ਲੋਕ ਐਕਟਰ ਜਿਹੜੇ ਲੋਕ ਨੇ, ਸਿਰਫ ਇਹਨਾਂ ਨੂੰ ਪੈਸੇ ਤੋਂ ਮਤਲਬ ਹੈ, ਆਪਣੀ TRP ਤੋਂ ਮਤਲਬ ਹੈ, ਇਹਨਾਂ ਨੂੰ ਸਮਾਜ ਸੇਵਾ, ਲੋਕਾਂ ਦੀ ਭਲਾਈ ਤੋਂ ਕੋਈ ਮਤਲਬ ਨਹੀਂ ਹੈ। ਮੇਰਾ ਉਸ ਤੋਂ ਬਾਅਦ ਮਨ ਕੀਤਾ ਨਾ ਵੀ ਨਹੀਂ ਯਾਰ, ਇਹ ਲੋਕ ਸਾਡੇ ਭਾਵਨਾ ਨਾਲ ਖਿਲਵਾੜ ਕਰਦੇ ਨੇ, ਇਹ ਲੋਕ ਪ੍ਰੋਡਿਊਸਰ, ਐਕਟਰ, ਡਾਇਰੈਕਟਰ ਸਿਰਫ ਸਾਡੀਆਂ ਭਾਵਨਾ ਨਾਲ ਖਿਲਵਾੜ ਕਰਦੇ ਨੇ, ਇਹਨਾਂ ਨੂੰ ਦੇਸ਼ ਭਗਤੀ ਤੋਂ ਕੋਈ ਮਤਲਬ ਨਹੀਂ, ਇਹਨਾਂ ਨੂੰ ਦੇਸ਼ ਦੇ ਲੋਕਾਂ ਨਾਲ ਕੋਈ ਮਤਲਬ ਨਹੀਂ। ਇਹਨਾਂ ਵੱਲੋਂ ਹਿੰਦੂਆਂ ਦੇ ਮੁੰਡੇ ਮਰ ਜਾਣ, ਚਾਹੇ ਸਿੱਖਾਂ ਦੇ ਮੁੰਡੇ ਮਰਨ, ਚਾਹੇ ਮੁਸਲਮਾਨਾਂ ਦੇ ਮੁੰਡੇ ਮਰਨ, ਇਹਨਾਂ ਨੂੰ ਕੋਈ ਮਤਲਬ ਨਹੀਂ, ਇਹਨਾਂ ਨੂੰ ਸਿਰਫ ਪੈਸਾ, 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 ਪੈਸਾ ਚਾਹੀਦਾ।
ਰਾਜੀਵ ਜੀ, ਪੈਸੇ ਦੀ ਗੱਲ ਕਰਦੇ ਹੋ, ਕਿਤੇ ਇਹ ਤਾਂ ਨਹੀਂ ਕਿ ਫਿਲਮ ਨੇ ਆਪਣੀ ਪ੍ਰਮੋਸ਼ਨ ਦੇ ਲਈ ਤੁਹਾਨੂੰ ਲਿਆ ਗਿਆ ਹੋਵੇ? ਕਿਉਂਕਿ ਹੋਰ ਵੀ ਸੰਗਠਨ ਨੇ, ਹਿੰਦੂ ਸੰਗਠਨ ਨੇ, ਉਹ ਕਿਉਂ ਨਹੀਂ ਵਿਰੋਧ ਦੇ ਵਿੱਚ ਆ ਰਹੇ?
ਜਿੱਦਾਂ ਮਤਲਬ ਐਮਰਜੈਂਸੀ ਫਿਲਮ 'ਚ ਕੰਗਨਾ ਨੇ SGPC ਨੂੰ ਹਾਇਰ ਕੀਤਾ ਸੀ, ਇੱਦਾਂ ਹੀ ਲੱਗਦਾ ਵਾ ਨਾ, ਉਦੋਂ ਵੀ ਲੋਕੀ ਸਵਾਲ ਚੱਕਦੇ ਪਏ ਨਾ ਕਈ।
ਕਿਉਂਕਿ ਜਿਹੜੀ ਫਿਲਮ ਦਾ ਵਿਰੋਧ ਹੁੰਦਾ, ਸੁਪਰ ਡੁਪਰ ਹਿੱਟ ਜਾਂਦੀ।
ਮੈਂ ਹੀ ਕਹਿ ਰਿਹਾ, ਐਮਰਜੈਂਸੀ ਦੇ ਹਾਲਾਤ ਵੀ ਇਦਾਂ ਦੇ ਸੀ ਨਾ, ਕੋਈ ਪੁੱਛਦਾ ਨਹੀਂ ਪਿਆ ਸੀਗਾ। SGPC ਕੱਟੜਵਾਦੀਆਂ ਨੇ ਵਿਰੋਧ ਕੀਤਾ, ਉਹਦਾ ਨਾਮ ਬੜਾ ਹੋ ਗਿਆ ਐਮਰਜੈਂਸੀ, ਐਮਰਜੈਂਸੀ ਏਜੰਸੀ। ਉਹ ਵੀ ਇਦਾਂ ਹੀ ਲੱਗਦਾ ਤੁਹਾਨੂੰ ਸ਼ਾਇਦ ਕੁਛ।
ਕਿਉਂਕਿ ਉਸ ਫਿਲਮ ਦਾ ਵੀ ਵਿਰੋਧ ਹੋਇਆ। ਕੋਈ ਵੀ ਫਿਲਮ ਆਉਂਦੀ ਹੈ, ਜਿਸ ਫਿਲਮ ਦਾ ਵਿਰੋਧ ਹੁੰਦਾ ਉਹ ਸੁਪਰ ਡੁਪਰ ਹਿੱਟ ਜਾਂਦੀ ਹੈ। ਇਸ ਵਕਤ ਤੁਸੀਂ ਵਿਰੋਧ ਕਰ ਰਹੇ ਹੋ, ਕੀ ਲੱਗਦਾ ਕਿ ਫਿਲਮ ਸੁਪਰ ਡੁਪਰ ਹਿੱਟ ਜਾਏਗੀ?
ਇਹ ਸੁਪਰ ਫਲਾਪ ਜਾਏਗੀ। ਐਮਰਜੈਂਸੀ ਵੀ ਸੁਪਰ ਫਲਾਪ ਜਾਣੀ ਹੈ, ਇਹ ਵੀ ਸੁਪਰ ਫਲਾਪ ਜਾਏਗੀ।
ਪਰ ਐਮਰਜੈਂਸੀ ਫਿਲਮ ਵਿੱਚ ਕੱਟ ਲਾਏ ਗਏ ਨੇ, ਵਿਰੋਧ ਹੋਇਆ ਉਹਦਾ। ਪਰ
ਮੈਂ ਕੀ ਕਹਿ ਰਿਹਾ, ਦੋਨੋਂ ਫਿਲਮਾਂ ਸੁਪਰ ਫਲਾਪ ਜਾਣਗੀਆਂ।
ਸੋ ਹੁਣ ਜਿਵੇਂ ਫਿਲਮਾਂ ਰਿਲੀਜ਼ ਹੁੰਦੀ ਹੈ, ਜੇ ਉਹ ਫਿਲਮ ਚੱਲਦੀ ਹੈ, ਤੁਹਾਡੇ ਵੱਲੋਂ ਕੀ ਕੀਤਾ ਜਾਏ?
ਬਿਲਕੁਲ, ਥੀਏਟਰ ਦੇ ਅੰਦਰ ਵੜ ਕੇ ਵਿਰੋਧ ਕੀਤਾ ਜਾਏਗਾ, ਫਿਲਮ ਬੰਦ ਕਰਾਈ ਜਾਏਗੀ।
ਹੋਰ ਵੀ ਸੰਗਠਨ ਨਾਲ ਤੁਹਾਡੇ ਸਾਥ ਦੇਣਗੇ?
ਬਿਲਕੁਲ ਬਿਲਕੁਲ, ਜਿਹੜੇ ਦੇਸ਼ ਨੂੰ ਪ੍ਰੇਮ ਕਰਦੇ ਨੇ, ਜਿਹੜੇ ਸਮਾਜ ਨੂੰ ਪ੍ਰੇਮ ਕਰਦੇ ਨੇ, ਜਿਹੜੇ ਚਾਹੁੰਦੇ ਨੇ ਸਾਡੇ ਦੇਸ਼ 'ਚ ਅੱਤਵਾਦ ਨਾ ਰਹੇ, ਸਾਡੇ ਕੋਈ ਬੰਬ ਵਿਸਫੋਟ ਨਾ ਹੋਵੇ, ਉਹ ਲੋਕ ਮਿਲ ਕੇ ਸਾਡੇ ਨਾਲ ਵਿਰੋਧ ਕਰਨਗੇ।
ਸੋ ਸ਼ਾਹਕੋਟ ਜਿਹੜੀ ਕਿ ਫਿਲਮ ਹੈ Guru Randhawa ਦੀ, ਉਸ ਦਾ ਵਿਰੋਧ ਸ਼ਿਵ ਸੈਨਾ ਵੱਲੋਂ ਕੀਤਾ ਜਾ ਰਿਹਾ। ਸੋ 4 ਤਰੀਕ ਨੂੰ ਇਹ ਫਿਲਮ ਰਿਲੀਜ਼ ਹੋਣ ਜਾ ਰਹੀ ਹੈ, ਪਰ ਉਸ ਫਿਲਮ ਤੋਂ ਪਹਿਲਾਂ ਹੀ ਵਿਵਾਦਾਂ ਦੇ ਘੇਰੇ ਵਿੱਚ ਘਿਰ ਚੁੱਕੀ ਹੈ। ਜਿਵੇਂ ਕਿ ਸ਼ਿਵ ਸੈਨਾ ਇਸ ਦਾ ਵਿਰੋਧ ਕਰ ਰਹੀ ਹੈ। ਇਹਨਾਂ ਦਾ ਕਹਿਣਾ ਹੈ ਕਿ ਜੇਕਰ ਫਿਲਮ ਸਿਨੇਮੇ ਘਰਾਂ ਵਿੱਚ ਲੱਗਦੀ ਹੈ, ਉਸ ਦੇ ਵਿੱਚ ਅਗਰ ਭਾਰਤ ਮੁਰਦਾਬਾਦ ਦੇ ਨਾਅਰੇ ਲੱਗਦੇ ਨੇ ਤਾਂ ਇਸ ਫਿਲਮ ਦਾ ਹੀ ਵਿਰੋਧ ਕਰਾਂਗੇ, ਫਿਲਮ ਬਿਲਕੁਲ ਲੱਗਣ ਨਹੀਂ ਦੇਵਾਂਗੇ, ਇਸ ਫਿਲਮ ਨੂੰ ਬੈਨ ਕੀਤਾ ਜਾਵੇ। ਸੋ ਸਾਡੇ ਨਾਲ ਮੌਜੂਦ ਸੀ ਰਾਜੀਵ ਟੰਡਨ ਜੀ, ਸ਼ਿਵ ਸੈਨਾ ਆਗੂ, ਜਿਨ੍ਹਾਂ ਦੇ ਵੱਲੋਂ ਇਸ ਫਿਲਮ ਦਾ ਵਿਰੋਧ ਕੀਤਾ ਜਾ ਰਿਹਾ। Surkhab Tv ਤੋਂ ਗੁਰਪ੍ਰੀਤ ਸਿੰਘ ਡੱਬ ਦੀ ਖਾਸ ਰਿਪੋਰਟ, ਅੰਮ੍ਰਿਤਸਰ।